ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਮੋਗਾ ਟਰੈਕਟਰ ਮੰਡੀ ਤੇ। ਆਸ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਚਲੋ ਆਪਾਂ ਤੁਹਾਨੂੰ ਮੰਡੀ ਦਾ ਜੋ ਟਰੈਕਟਰਾਂ ਦੇ ਰੇਟ ਬਾਰੇ ਜਾਣੂ ਕਰਵਾਉਣੇ ਆ, ਕਿਹੜੇ ਕਿਹੜੇ ਮਾਡਲ ਆਏ ਹੋਏ ਆ, ਕਿਹੜੇ ਕਿਹੜੇ ਟਰੈਕਟਰ ਜ਼ਿਆਦਾ ਗਿਣਤੀ ਚ ਆਉਂਦੇ ਆ, ਉਹ ਵੀ ਤੁਸੀਂ ਜ਼ਰੂਰ ਦੇਖਣਾ। ਪਹਿਲਾ ਟਰੈਕਟਰ ਦਿਖਾ ਰਹੇ ਹਾਂ ਜੀ ਤੁਹਾਨੂੰ ਮਹਿੰਦਰਾ ਦੋ ਸੌ ਪੈਂਹਠ। ਰੰਗ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਟਰੈਕਟਰ ਦਾ, ਤੇ ਟਾਇਰਾਂ ਦੀ ਗੱਲ ਕਰੀਏ ਤਾਂ ਬਾਰਾਂ ਚਾਰ ਸਾਈਡ ਇੱਕ ਸਾਈਡ ਕੰਪਨੀ ਦੇ ਟਾਇਰ ਆ ਜੀ ਇਹ, ਤੇ ਬਿਲਕੁਲ ਨਵੇਂ ਟਾਇਰ ਆ ਜੀ। ਪੰਜਾਬ ਨੰਬਰ ਟਰੈਕਟਰ ਆ ਜੀ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਚੁਰਾਨਵੇਂ ਮਾਡਲ ਆ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਇੱਕ ਹੋਰ ਦੋ ਸੌ ਪੈਂਹਠ D I, Punjab number tractor ਹੈ ਵੀ, ਮਾਡਲ ਇਹ ਵੀ ਚੁਰਾਨਵੇਂ ਆ, ਇਹ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਤੁਸੀਂ ਟਾਇਰਾਂ ਦੀ ਕੰਡੀਸ਼ਨ ਵੀਡੀਓ 'ਚ ਦੇਖ ਸਕਦੇ ਹੋ। ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਨੇੜੇ ਤੋਂ ਟਾਇਰ ਵੀ ਦਿਖਾਏ ਜਾਣ ਚੰਗੀ ਤਰ੍ਹਾਂ। ਇਹ ਜੇਕੇ ਦੇ ਟਾਇਰ ਆ ਇਸ ਦੇ, ਤੁਸੀਂ ਕੰਡੀਸ਼ਨ ਟਰੈਕਟਰ ਦੀ ਦੇਖ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ ਅੱਠ ਸੌ ਪਚਵੰਜਾ ਸਵਰਾਜ, ਇਹ ਦੋ ਹਜ਼ਾਰ ਵੀਹ ਮਾਡਲ ਆ ਜੀ, ਪੰਜ ਲੱਖ ਤੇ ਅੱਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਆ ਜੀ, ਤੇ ਇਸ ਦੇ ਜੋ ਟਾਇਰ ਆ ਨਾਲ ਦੇ ਤੇ ਬਿਲਕੁਲ ਸਾਫ਼ ਕੰਡੀਸ਼ਨ ਦੇ ਟਾਇਰ ਆ ਜੀ, ਤੁਸੀਂ ਚੰਗੀ ਤਰ੍ਹਾਂ ਟਰੈਕਟਰ ਦੇਖ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ ਪੰਜਾਬ ਨੰਬਰ ਟਰੈਕਟਰ ਹੀ ਹੈ ਜੀ ਅਰਜਨ ਛੇ ਸੌ ਪੰਜ, ਦੋ ਹਜ਼ਾਰ ਨੌ ਮਾਡਲ ਆ ਜੀ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਠੀਕ ਠਾਕ ਪਈ ਆ, ਪੋਲੋ ਕੰਪਨੀ ਦੇ ਟਾਇਰ ਆ ਇਹਦੇ, ਸੋਲਾਂ ਨੌ ਅਠਾਈ ਦੇ ਟਾਇਰ ਆ ਜੀ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਵੀਹ ਮਾਡਲ ਜੌਂਡੀਅਰ ਚੁਰੰਜਾ ਸੌ ਪੰਜ ਜੀ, ਚਾਰੇ ਟਾਇਰ ਇਸ ਦੇ ਵੀ ਬਿਲਕੁਲ ਸਾਫ਼ ਸੁਥਰੇ ਆ ਤੇ ਐਮ ਆਰ ਕੰਪਨੀ ਦੇ ਆ ਜੀ। ਸਟੀਰੀਓ ਸਿਸਟਮ ਲੱਗਾ ਹੋਇਆ, ਫਾਈਬਰ ਵਾਲੀ ਛਤਰੀ ਆ, ਤੁਸੀਂ ਚੰਗੀ ਤਰ੍ਹਾਂ ਰੰਗ ਟਰੈਕਟਰ ਦਾ ਦੇਖ ਸਕਦੇ ਹੋ। ਸੋਲਾਂ ਨੌ ਅਠਾਈ ਦੇ, ਸੋਲਾਂ ਨੌ ਤੀਹ ਦੇ ਟਾਇਰ ਆ ਜੀ ਇਸ ਦੇ। ਤੇ ਬਾਈ ਉਵੇਂ ਵਾਹਨ ਚੋਂ ਜਿਵੇਂ ਤਵੀਆਂ ਤੇ ਜੁੜਿਆ ਜੜਾਇਆ ਸੀ ਉਵੇਂ ਲੈ ਕੇ ਆ ਗਿਆ ਮੰਡੀ ਤੇ। ਉਸ ਦੇ ਨਾਲ ਆ ਗਿਆ ਜੀ ਜੌਂਡੀਅਰ ਪੰਜਾਹ ਅਠੱਤੀ, ਪੰਜਾਬ ਨੰਬਰ ਟਰੈਕਟਰ ਹੈ ਵੀ ਜੀ, ਪੀ ਬੀ ਜ਼ੀਰੋ ਅੱਠ, ਟਾਇਰ ਜਿਹੜੇ ਜੇਕੇ ਦੇ ਆ, ਤੇਰਾਂ ਛੇ ਅਠਾਈ ਦੇ ਜੀ। ਰੰਗ ਤੁਸੀਂ ਟਰੈਕਟਰ ਦਾ ਦੇਖ ਸਕਦੇ ਹੋ ਵੀਡੀਓ 'ਚ, ਤੇ ਫਰੰਟ ਵਾਲੇ ਟਾਇਰ ਵੀ ਬਿਲਕੁਲ ਨਵੇਂ ਨੇ। ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਪੰਜਾਬ ਨੰਬਰ ਟਰੈਕਟਰ ਇਹ ਆ ਪ੍ਰੀਤ, ਦੋ ਹਜ਼ਾਰ ਤੇਰਾਂ ਮਾਡਲ ਆ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ, ਸੱਠ ਉਣੰਜਾ, ਚਾਰੇ ਟਾਇਰ ਬਿਲਕੁਲ ਨਵੇਂ ਆ, ਐਮ ਆਰ ਐਫ ਦੇ ਬੈਕ ਸਾਈਡ ਦੇ ਟਾਇਰ ਆ, ਸੋਲਾਂ ਨੌ ਅਠਾਈ ਸਾਈਜ਼ ਆ ਜੀ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਦੋ ਮਾਡਲ ਸੋਨਾਲੀਕਾ D I ਪੈਂਤੀ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਮੈਸੀ, ਮਾਡਲ ਆ ਪੈਂਹਠ, ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੇਂ ਨੇ ਜੀ ਇਸ ਟਰੈਕਟਰ ਦੇ। ਉਸ ਦੇ ਨਾਲ ਜੋ ਟਰੈਕਟਰ ਆ ਗਿਆ ਜੀ, ਪੰਜਾਬ ਨੰਬਰ ਟਰੈਕਟਰ ਆ, ਪੀ ਬੀ ਇਕੱਤੀ, ਸਵਰਾਜ ਸੱਤ ਸੌ ਪੈਂਤੀ, ਅਠਾਨਵੇਂ ਮਾਡਲ ਆ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਪੰਪ ਤੁਹਾਨੂੰ ਵੇਖ ਕੇ ਦੱਸਦੇ ਹਾਂ ਇਸਦਾ ਬਾਹਰ ਆ ਜਾਂ ਨਹੀਂ, ਉਹ ਸਾਨੂੰ ਜ਼ਰੂਰ ਕਲੀਅਰ ਕਰ ਦਾਂਗੇ। ਪੰਪ ਇਸ ਦਾ ਬਾਹਰ ਨਹੀਂ ਗਾ ਜੀ। ਉਹਦੇ ਨਾਲ ਆ ਗਿਆ ਪੰਜਾਬ ਨੰਬਰੀ ਟਰੈਕਟਰ ਆ, ਪੀ ਬੀ ਸੰਤਾਲੀ ਫਾਰਮ ਟਰੈਕ, ਅਠਾਨਵੇਂ ਮਾਡਲ ਆ, ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰ ਇਸ ਦੇ ਵੀ ਬਿਲਕੁਲ ਨਵੇਂ ਆ। ਰੰਗ ਤੁਸੀਂ ਵੀਡੀਓ 'ਚ ਦੇਖ ਸਕਦੇ ਆ ਜੋ ਵੀ ਹੈ ਇਸ ਦਾ। ਤੇ ਮਾਡਲ ਅਠਾਨਵੇਂ ਆ, ਦੋ ਲੱਖ ਤੀਹ ਹਜ਼ਾਰ ਡਿਮਾਂਡ ਆ। ਉਸ ਦੇ ਨਾਲ ਆ ਗਿਆ ਸੱਤ ਸੌ ਪੈਂਤੀ, ਛਿਆਨਵੇਂ ਮਾਡਲ ਆ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਮਾਲਕਾਂ ਦੀ। ਚਾਰੇ ਟਾਇਰ ਇਸ ਦੇ ਵੀ ਬਿਲਕੁਲ ਨਵੇਂ ਆ ਤੇ ਬੈਕ ਸਾਈਡ ਦੇ ਟਾਇਰ ਆ ਜਿਹੜੇ ਜੇਕੇ ਦੇ ਆ, ਬਾਰਾਂ ਚਾਰ ਅਠਾਈ ਸਾਈਜ਼ ਹੈ। ਉਸ ਦੇ ਨਾਲ ਆ ਗਏ ਮਹਿੰਦਰਾ ਚਾਰ ਸੌ ਪਝੱਤਰ, ਰੰਗ ਤੁਸੀਂ ਵੀਡੀਓ 'ਚ ਟਰੈਕਟਰ ਦਾ ਦੇਖ ਸਕਦੇ ਹੋ ਤੇ ਟਾਇਰ ਇਸ ਦੇ ਵੀ ਠੀਕ ਠਾਕ ਕੰਡੀਸ਼ਨ ਦੇ, ਅਪੋਲੋ ਕੰਪਨੀ ਦੇ ਟਾਇਰ ਆ ਤੇ ਟਰੈਕਟਰ ਮਾਡਲ ਹੈਗਾ ਨੜਿਨਵੇਂ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਲਓ ਜੀ, ਮਹਿੰਦਰਾ ਚਾਰ ਸੌ ਪਝੱਤਰ D I, Punjab number tractor ਆ ਜੀ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, ਰੰਗ ਦੀ ਬੰਨ ਜੋ ਵੀ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਮਾਡਲ ਆ ਜੀ ਉਨਾਨਵੇਂ, ਇੱਕ ਲੱਖ ਬਾਈ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਮੈਸੀ ਦੋ ਸੌ ਇਕਿਆਲੀ, ਦੋ ਹਜ਼ਾਰ ਮਾਡਲ ਆ ਜੀ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਆ ਜੀ। ਫਰੰਟ ਦੇ ਟਾਇਰ ਆ ਜਿਹੜੇ ਬਿਲਕੁਲ ਸਾਫ਼ ਆ, ਬੈਕ ਸਾਈਡ ਦੇ ਟਾਇਰ ਆ ਜਿਹੜੇ ਇਸ ਦੇ ਪਾਸੇ ਪਏ ਹੋਏ ਨੇ। ਉਸ ਦੇ ਨਾਲ ਆ ਗਏ ਮਹਿੰਦਰਾ ਪੰਜ ਸੌ ਪਚਾਸੀ, ਪੰਜਾਬ ਨੰਬਰ ਟਰੈਕਟਰ ਹੈ ਵੀ। ਚਾਰੇ ਟਾਇਰ ਇਸ ਦੇ ਵੀ ਬਿਲਕੁਲ ਨਵੇਂ ਆ ਜੀ। ਤੁਸੀਂ ਰੰਗ ਵੀ ਟਰੈਕਟਰ ਦਾ ਵੀਡੀਓ 'ਚ ਦੇਖ ਸਕਦੇ ਹੋ। ਅਠਾਨਵੇਂ ਮਾਡਲ ਆ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਹੈ। ਲਓ ਜੀ, ਉਸ ਦੇ ਨਾਲ ਆ ਗਿਆ ਮਹਿੰਦਰਾ ਬੀ ਦੋ ਸੌ ਪਝੱਤਰ, ਨੱਬੇ ਮਾਡਲ ਆ, ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਕਲਰ ਇਸ ਦਾ ਜੋ ਬਲੂ ਆ, ਤੁਸੀਂ ਦੇਖ ਸਕਦੇ ਹੋ। ਉਸ ਦੇ ਨਾਲ ਆ ਗਏ ਪੰਜਾਬ ਨੰਬਰ ਮਹਿੰਦਰਾ ਚਾਰ ਸੌ ਪਝੱਤਰ, ਸਤਾਨਵੇਂ ਮਾਡਲ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਰੰਗ ਵੱਲੋਂ ਵੀ ਟਰੈਕਟਰ ਸਾਫ਼ ਅਤੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਪੰਜਾਬ ਨੰਬਰ ਟਰੈਕਟਰ, ਪੀ ਬੀ ਤੇਤੀ, ਦੋ ਹਜ਼ਾਰ ਚਾਰ ਮਾਡਲ ਆ, ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਫਰੰਟ ਦੇ ਟਾਇਰ ਬਿਲਕੁਲ ਨਵਿਆਂ ਵਰਗੇ ਆ, ਬੈਕ ਸਾਈਡ ਦੇ ਥੋੜ੍ਹੇ ਜਿਹੇ ਘਾਸੇ ਪਏ ਹੋਏ ਟਾਇਰ, ਗੁੱਡੀਅਰ ਦੇ ਟਾਇਰ ਆ ਤੇ ਸਾਈਜ਼ ਜਿਹੜਾ ਹੈਗਾ ਜੀ ਉਹ ਤੁਹਾਨੂੰ ਵੇਖ ਕੇ ਦੱਸਦੇ ਹਾਂ, ਚੌਦਾਂ ਨੌ ਅਠਾਈ ਹੈ ਜੀ। ਉਸ ਦੇ ਨਾਲ ਆ ਗਿਆ ਜੀ ਅਰਜਨ ਛੇ ਸੌ ਪੰਜ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਹੈ ਤੇ ਰੰਗ ਵੀ ਟਰੈਕਟਰ ਦਾ ਠੀਕ ਹੈ ਜੀ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਦੋ ਹਜ਼ਾਰ ਮਾਡਲ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਹੈ ਜੀ। ਉਸ ਦੇ ਨਾਲ ਆ ਗਿਆ ਜੀ ਫਾਰਮ ਸੱਠ, ਦੋ ਹਜ਼ਾਰ ਚਾਰ ਮਾਡਲ ਆ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਫਰੰਟ ਦੇ ਟਾਇਰ ਬਿਲਕੁਲ ਨਵੇਂ ਆ ਤੇ ਬੈਕ ਸਾਈਡ ਦੇ ਟਾਇਰ ਆ ਜਿਹੜੇ, ਉਹਨਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ ਜੀ। ਉਸ ਦੇ ਨਾਲ ਆ ਗਿਆ ਜੀ ਅਠਾਨਵੇਂ ਮਾਡਲ ਉਨਾਹਠ ਗਿਆਰਾਂ, ਦੋ ਲੱਖ ਤੇ ਅੜਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਕਿਤੋਂ ਵੀ ਇਹ ਪੇਂਟ ਵਗੈਰਾ ਨਹੀਂ ਹੋਇਆ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਫਰੰਟ ਦੇ ਟਾਇਰ ਬਿਲਕੁਲ ਸਾਫ਼ ਪਏ ਜੀ, ਬੈਕ ਸਾਈਡ ਦੇ ਟਾਇਰ ਥੋੜੇ ਘੱਸੇ ਪਏ। ਸੋਲਾਂ ਨੌ ਅਠਾਈ ਦੇ ਟਾਇਰ ਹੈ ਜੀ, ਪੋਲੋ ਕੰਪਨੀ ਹੈ, ਜੈਨੂਅਨ ਕਲਰ ਚ ਹੈ ਜੀ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ, ਦੋ ਹਜ਼ਾਰ ਹਾਂ ਮਾਡਲ ਹੈ, ਇੱਕ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਤੇ ਟਾਇਰਾਂ ਦੀ ਕੰਡੀਸ਼ਨ ਜਿਹੜੀ ਠੀਕ ਠਾਕ ਹੈ ਜੀ ਇਸ ਟਰੈਕਟਰ ਦੇ। ਕਿਹੜੇ ਪੰਜ ਟਰੈਕਟਰਾਂ ਦੇ ਮਾਲਕ?
ਤਿੰਨ ਆ ਤੇ ਦੋ।
ਅੱਛਾ, ਤਿੰਨ ਆਪਾਂ ਜਿਹੜਾ ਉਨਾਹਠ ਗਿਆਰਾਂ ਵਿੱਚ ਆ ਗਿਆ ਜੀ ਤੇ ਠੀਕ ਹੈ ਜੀ। ਉਹ ਮਹਿੰਦਰਾ ਤੋਂ ਲੈ ਕੇ
ਫਾਰਮ ਸੱਠ ਤੇ ਉਨਾਹਠ ਗਿਆਰਾਂ।
ਫਾਰਮ ਸੱਠ, ਉਨਾਹਠ ਗਿਆਰਾਂ ਆਹ ਵਾਲਾ ਮਹਿੰਦਰਾ ਤੇ ਇੱਕ ਟਰੈਕਟਰ ਹੋਰ ਖੜਾ ਜੀ, ਸਵਰਾਜ ਸੱਤ ਸੌ ਪੈਂਤੀ ਹੈ, ਸੱਤ ਸੌ ਪੈਂਤੀ, ਚੁਰਾਨਵੇਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਤੇ ਟਾਇਰਾਂ ਦੀ ਕੰਡੀਸ਼ਨ ਵੀ ਜੋ ਠੀਕ ਠਾਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਸ ਦੇ ਮਾਲਕ ਦਾ ਨੰਬਰ ਹੈ ਜੀ ਜੋ ਬਾਹਠ ਤਿੰਨ ਬਾਨਵੇਂ ਅਠਵੰਜਾ ਇੱਕ ਬਾਹਠ। ਜੇ ਕਿਸੇ ਬਾਈ ਨੂੰ ਇਹਨਾਂ ਪੰਜਾਂ ਟਰੈਕਟਰਾਂ ਚੋਂ ਜਿਹੜੇ ਵੀਡੀਓ ਦੇ ਐਂਡ ਤੇ ਵਿਖਾਏ ਆ ਪਸੰਦ ਆਵੇ ਤਾਂ ਬਾਈ ਜੀ ਨਾਲ ਸੰਪਰਕ ਕਰਕੇ ਖਰੀਦ ਸਕਦੇ ਆ। ਵੀਡੀਓ ਵੇਖਣ ਲਈ ਧੰਨਵਾਦ।